ਲੋ ਜੀ, ਮਸ਼ੀਨਾਂ ਆਪਾਂ ਨੇ ਕੱਢ ਲਈਆਂ ਬਾਹਰ ਤੇ ਆਪਣੇ ਟਿਕਾਣੇ ਤੋਂ ਅਸੀਂ 30 ਕੁ ਕਿਲੋਮੀਟਰ ਸਾਈਡ ਤੇ ਚੱਲੇ ਆ ਜੀ ਵੱਢਣ। ਇੱਥੇ ਹਜੇ ਥੋੜ੍ਹਾ ਜਿਹਾ ਕੰਮ ਨਰਮ ਆ, ਤੁਸੀਂ ਦੇਖ ਸਕਦੇ ਹੋ ਇੱਧਰ। ਤੇ ਇੱਧਰ ਆਪਣਾ ਬੰਟੀ ਬਾਈ ਚਲਾ ਰਿਹਾ ਮਸ਼ੀਨ। ਤੇ ਸੱਜਣੋ, ਪਿੱਛੇ ਆ ਰਹੀ ਆ ਚੰਨੀ। ਤੇ ਹੁਣ ਆਪਾਂ ਗਾਹਾਂ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਕਿੱਧਰ ਜਾ ਰਹੇ ਆ। ਜਾਣੀ ਕਿ ਇੱਧਰ ਦੇਖੋ, ਹਜੇ ਇੱਧਰ ਜੀ ਹਜੇ ਕੰਮ ਇੱਧਰ ਹਰਾ ਹੈ। ਇੱਧਰ ਹਜੇ ਦੇਖੋ ਥੋੜ੍ਹਾ ਕੰਮ ਇੱਧਰ ਨਰਮ ਆ ਜੀ ਹਜੇ, ਤਾਂ ਕਰਕੇ ਅਸੀਂ ਥੋੜ੍ਹਾ ਅੱਗੇ ਚੱਲੇ ਆ। ਲੋ ਵੀ ਸੱਜਣੋ, ਤੁਸੀਂ ਪੇੜ ਚੈੱਕ ਕਰੋ, ਦੇਖੀ ਪਿੱਪਲ ਆ ਬਾਈ। ਤੁਸੀਂ ਐਂ ਦੇਖੋ ਵੀ ਕਿੱਡਾ ਬੜਾ, ਦੇਖੋ, ਦੇਖ ਇੱਥੋਂ ਸਟਾਰਟ ਹੋ ਗਿਆ। ਦੇਖੋ ਸੱਜਣੋ, ਇਹ ਦੇਖੋ ਲੈ, ਚੈੱਕ ਕਰੋ ਸੱਜਣੋ ਕਿੱਥੇ ਤੱਕ ਆ, ਲੈ ਲੈ ਇੱਧਰ ਨੂੰ ਉਹ ਦੇਖ, ਦੇਖ ਬਾਈ ਕਿੱਡਾ ਬੜਾ ਪੇੜ ਆ, ਦੇਖੋ ਬਾਈ, ਹਨਾ। ਇਹ ਲੋਕ ਬਾਈ ਨੇਚਰ ਨਾਲ ਬਹੁਤ ਜੁੜੇ ਹੋਏ ਨੇ। ਜੇ ਨਾ ਤੁਸੀਂ ਐਂ ਦੇਖ ਲਓ ਵੀ ਖੇਤ ਦੇ ਵਿੱਚ ਜੇ ਤੁਹਾਡੇ ਪੰਜ ਦਰਖਤ ਵੀ ਖੜੇ ਨੇ ਨਾ ਸੱਜਣੋ, ਇਹਨਾਂ ਨੇ ਦਰਖਤ ਨਹੀਂ ਵੱਢਣਾ ਹੈਗਾ ਵਿਚਾਰਿਆਂ ਨੇ, ਚਾਹੇ ਬੇਸ਼ੱਕ ਇਹਨਾਂ ਦੀ ਫਸਲ ਉੱਥੇ ਬੀਜਣ ਤੇ ਵੀ ਰਹਿ ਜਾਵੇ, ਇਹ ਦਰਖਤ ਨਹੀਂ ਵੱਢਦੇ। ਆਪਣੇ ਤਾਂ ਲੋਕ ਤੌੜਾਂ 'ਚ ਵੀ ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਦਰਖਤਾਂ ਦਾ ਨੁਕਸਾਨ ਕਰੀ ਜਾਂਦੇ ਨੇ, ਪਰ ਇਹ ਬਾਈ ਨੇਚਰ ਨਾਲ ਜੁੜੇ ਹੋਏ ਲੋਕ ਨੇ, ਇਹ ਆਪਣਾ ਦਰਖਤ ਦਰੁਖਤ ਨਹੀਂ ਵੱਢਦੇ ਹੈਗੇ ਛੇਤੀ, ਕਿ ਨਹੀਂ ਬੰਟੀ? ਬਾਕੀ ਸਹੀ ਗੱਲ ਆ ਬਾਈ, ਇਹ ਦੇਖ ਲਾ, ਦਰਖਤ ਤਾਂ ਨਹੀਂ ਵੱਢਦੇ।
ਨਾ, ਜਮਾਂ।
यार राजेश, मैंने एक बात देखी है, मैं क्या तुम्हारे इधर लोग नेचर से ज़्यादा जुड़े हुए हैं।
हाँ जी।
समझा? तुम्हारे लोग इधर दरख्त दुरख्त तो काटते नहीं है ना?
नहीं, नहीं।
बहुत कम पेड़ काटते हैं। मैंने देखा तुम्हारे खेतों में कितने ना पेड़ रहते हैं, लेकिन चाहे तुम्हारी काटने से रह जाए, लेकिन तुम हाथ से काट लेंगे, पर पेड़ नहीं काटेंगे ना।
हाँ, नहीं।
बहुत बहुत बढ़िया बात है।
पेड़ नहीं काटते।
ਇੱਧਰ ਨੂੰ ਦੇਖੋ ਭਾਈ, ਇਹ ਆਪਣਾ ਤੇ ਆਪਣੀ ਜੇ ਦੇਖੋ ਝੋਨਾ ਖੜਿਆ ਜੀ, ਇਹ ਸਾਰਾ 17-18, ਇਹ ਹਜੇ ਥੋੜ੍ਹਾ ਜਿਹਾ ਲੇਟ ਆ ਝੋਨਾ। ਤੇ ਸੱਜਣੋ, ਹਾਂ, ਤੇ ਬਿਲਕੁਲ, ਤੇ ਭਾਈ ਭੁੱਖ ਬਹੁਤ ਜ਼ਬਰਦਸਤ ਲੱਗੀ ਹੋਈ ਸੀ।
पेड़ मिलेगा।
ਰਸਤੇ ਦੇ ਵਿੱਚ ਭਾਈ ਸਮੋਸੇ ਖਾਧੇ ਨੇ, ਸਮੋਸੇ ਖਾ ਕੇ ਬਸ ਬਾਈ ਦਾ ਪਿੰਡ ਇੱਥੋਂ 10-12 ਕੁ ਕਿਲੋਮੀਟਰ ਰਹਿ ਗਿਆ। ਤੇ ਬਾਈ ਉੱਥੇ ਜਾ ਕੇ ਫਿਰ ਆਪਾਂ ਚਲਾਉਂਦੇ ਆ ਮਸ਼ੀਨ। ਤੇ ਇੱਧਰ ਭਾਈ ਸਾਡਾ ਮੋਹਰ ਸਿੰਘ ਬੈਠਾ। ਮੋਹਰ ਸਿੰਘ, ਦਿਖਾ ਮਾੜਾ ਜਿਹਾ ਮੂੰਹ ਇੱਧਰ ਨੂੰ ਓਏ। ਬਾਈ ਇਹ ਸੱਜਣੋ, ਇਹ ਬੰਦੇ ਦਾ ਆਰਕੈਸਟਰਾ ਦਾ ਵੀ ਕੰਮ ਆ, ਡੀਜੇ ਦਾ ਕੰਮ ਆ ਇਹ ਬੰਦੇ ਦਾ। ਤੇ ਬਾਈ ਇਹ ਡੀਜੇ ਡੂਜੇ ਪੂਰੇ ਵਧੀਆ ਲਾਉਂਦਾ। ਇੱਧਰ ਹੁਣ ਇੱਥੇ ਪ੍ਰੋਗਰਾਮ ਹੋਇਆ, ਆਪਾਂ ਤੁਹਾਨੂੰ ਦਿਖਾਵਾਂਗੇ ਤੇ ਸਾਰਾ ਕੁਝ। ਤੇ ਬਾਕੀ ਸੱਜਣੋ, ਇਹ ਥੋੜ੍ਹਾ ਜਿਹਾ ਹਜੇ ਕੰਮ ਲੇਟ ਆ, ਜਾਣੀ ਕਿ 5-7 ਦਿਨਾਂ ਦੀ ਦੇਰੀ ਵੀ ਆ, ਕੁਝ ਥੱਲੇ ਵੀ ਗਿੱਲਾ। ਇਸ ਕਰਕੇ ਭਾਈ ਸਾਡਾ ਬੰਦਾ ਕਹਿੰਦਾ ਵੀ ਆਪਾਂ ਪਹਿਲਾਂ ਸਾਡੇ ਪਿੰਡ ਇੱਧਰ ਲਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਲੈ ਆਵਾਂਗੇ।
ਹਾਂਜੀ ਸੱਜਣੋ, ਡੀਜ਼ਲ ਲੱਗਿਆ ਜੀ ਆਪਾਂ ਗੱਡੀ 'ਚ ਭਰਾਉਣਾ। ਇੱਧਰ ਬੰਟੀ ਬਾਈ ਵੀ ਆਪਣਾ ਮਸਤ ਹੈ ਵੈ, ਕਹਿੰਦਾ ਯੂਪੀ 'ਚ ਜਾ ਕੇ ਆਪਣਾ ਜੀਓ ਬਹੁਤ ਲੱਗਦਾ। ਸੱਜਣੋ, ਗੱਲ ਪੱਕੀ ਆ। ਤੇ ਬਾਕੀ ਬਾਈ ਜੀ ਬਹੁਤ ਲੱਗਦਾ ਇੱਥੇ। ਤੇ ਤੁਸੀਂ ਐ ਚੈੱਕ ਕਰੋ ਵੀ ਬਾਈ ਭੀੜ ਚੈੱਕ ਕਰੋ ਪੰਪ ਤੇ, ਇੱਥੇ ਹਰੇਕ ਟਾਈਮ ਬਾਈ ਇੰਨੀ ਭੀੜ ਰਹਿੰਦੀ ਆ। ਤੇ ਇੱਧਰ ਬਾਈ ਆਪਣਾ ਰਜੇਸ਼ ਲੱਗਾ ਵਾ ਭਾਈ ਡੀਜ਼ਲ ਪਾਉਣ ਗੱਡੀ ਦੇ ਵਿੱਚ, ਦੇਖਦਾ ਕਿੰਨਾ ਕੁ ਡੀਜ਼ਲ ਪੈਂਦਾ, ਕਿੰਨਾ ਕੁ ਨਹੀਂ।
हाँ, वीडियो बन रही।
राजेश, क्या हाल है? आ रहा डीजल? डालो, डालो। पंप पे भीड़ बहुत रहती है इस पे ना।
हाँ जी।
बहुत भीड़ रहती है इसमें।
हाँ।
ਓਕੇ, ਓਕੇ। ਉਹ ਭਾਈ ਆਪਣਾ ਖੜਿਆ ਮੋਹਰ ਸਿੰਘ, ਮੁੰਡਾ ਡੀਜੇ ਵਾਲਾ ਕਹਿੰਦੇ ਸੱਜਣੋ, ਉਹ ਖੜਿਆ ਇਹਦਾ ਬਾਈ।
ਆਰਕੈਸਟਰਾ ਵਾਲਾ, ਆਰਕੈਸਟਰਾ।
ਆਰਕੈਸਟਰਾ ਵਾਲਾ, ਡੀਜੇ ਵਾਲਾ। ਉਹਦਾ ਕਹਿੰਦੇ ਬਾਈ ਹੁਣ ਥੋੜੀ ਅੱਜ ਠੰਡ ਆ, ਨਹੀਂ ਇਹਦੀ ਟੀ-ਸ਼ਰਟ ਮੋਢੇ ਤੇ ਹੀ ਹੁੰਦੀ ਆ। ਹੈਂ ਰਜੇਸ਼ ਭਾਈ?
हाँ जी।
ये टी-शर्ट निकाल के ऐसे रख लेता है ना। हाँ। उसको भाई सज्जनों गर्मी बहुत लगती है ਸਾਡੇ ਬੰਦੇ को। ਤੇ ਭਾਈ ਇੱਧਰ ਦੇਖੋ ਬਾਈ, ਉਹ ਸਾਹਮਣੇ ਪਹਾੜ, ਠੀਕ ਹੈ ਜੀ, ਵਿਊ ਚੈੱਕ ਕਰੋ, ਬਹੁਤ ਘੈਂਟ ਵਿਊ ਵਾਲਾ। ਇੱਧਰ ਵੀ ਪਹਾੜ ਸੱਜਣੋ, ਇਹ ਵੀ ਪਹਾੜ ਆ। ਤੇ ਇਦੋਂ ਬਾਅਦ ਬਾਈ ਆਪਾਂ ਨੇ ਇਹ ਸਾਹਮਣੇ ਸੱਜਣੋ ਉਹ ਪਿੰਡ ਦੇ ਵਿੱਚ ਜਾਣਾ, ਇੱਥੋਂ ਥੋੜਾ ਅੱਗੇ ਜਾ ਕੇ। ਤੇ ਉੱਥੇ ਬਾਈ ਆਪਾਂ ਵੱਢਦੇ ਹਾਂ 17-18 ਝੋਨਾ, ਸ਼ਾਇਦ 17-18 ਹੀ ਆ। ਤੇ ਬਾਕੀ ਭਾਈ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਝਾੜ ਨਿਕਲਦਾ, ਕਿਵੇਂ ਆ। ਹਜੇ ਬਾਈ ਜਾ ਕੇ ਖੇਤ ਵੀ ਨਹੀਂ ਦੇਖੇ ਹੈਗੇ, ਪਹਿਲਾਂ ਖੇਤ ਚੈੱਕ ਕਰਾਂਗੇ ਵੀ ਗਿੱਲੇ ਨੇ ਕਿ ਸੁੱਕੇ ਨੇ, ਤਾਂ ਭਾਈ ਫਿਰ ਮਸ਼ੀਨ ਵਾੜਾਂਗੇ ਉੱਥੇ ਜਾ ਕੇ। ਤੇ ਬਾਕੀ ਭਾਈ ਫਿਰ ਉੱਥੇ ਦੇਖਦੇ ਆ ਹੁਣ ਅੱਗੇ ਜਾ ਕੇ ਕੀ ਬਣਦਾ। ਆਹ ਦੇਖੋ ਬਾਈ, ਉਰੇ ਆਹ ਪਹਾੜ ਆ, ਦੇਖ ਲਓ, ਪਹਾੜ ਦੇ ਵਿੱਚ ਪਿੰਡ ਵਸਿਆ ਹੋਇਆ, ਇਹ ਆਲੇ ਦੁਆਲੇ ਪਹਾੜ ਆ ਤੇ ਇਹਦੇ ਗੱਭੇ ਪਿੰਡ ਆ ਬਾਈ। ਆਪਾਂ ਮਸ਼ੀਨ ਆਪਣੀ ਪਿੱਛੇ ਆ ਰਹੀ ਆ, ਇੱਧਰ ਵੱਢੇ ਦੇ 4-5 ਵਿੱਘੇ। ਤੇ ਭਾਈ ਆਹ ਦੇਖੋ, ਇਹ ਪਹਾੜ ਆ ਸੱਜਣੋ, ਇਹ ਪਹਾੜ ਦੇ ਵਿੱਚ ਗੱਭੇ ਪਿੰਡ ਆ ਜੀ। ਦੇਖੋ ਜੀ ਕਿੰਨਾ ਉੱਚਾ ਪਹਾੜ ਆ, ਪੱਥਰ ਦੇਖ ਲਓ ਕਿੱਦਾਂ ਖੜੇ ਨੇ ਉੱਤੇ। ਉਹ ਦੇਖੋ ਕਿੱਡਾ ਤਕੜਾ ਪੱਥਰ ਐਦਾਂ ਹੀ ਖੜਿਆ। ਦੇਖੋ ਇਹ ਮੋਟਰਸਾਈਕਲ ਰੁਕਦਾ। ਤੇ ਸੱਜਣੋ ਉਹ ਪੱਥਰ ਦੇਖੋ ਉੱਤੇ ਹਨਾ ਕਿਵੇਂ ਖੜਿਆ ਹੋਇਆ, ਕੋਈ ਸਪੋਰਟ ਨਹੀਂ ਹੈ, ਕੋਈ ਕੁਛ ਨਹੀਂ ਹਨਾ। ਤੇ ਇਹ ਭਾਈ ਇਹ ਸਾਰਾ ਇੱਧਰ ਨੂੰ ਪੱਥਰ ਦਾ ਪਹਾੜ ਆ ਤੇ ਇਹਦੇ ਪਰਲੀ ਸਾਈਡ ਜੇ ਨੂੰ ਗੱਭੇ ਜੇ ਨੂੰ ਜਾ ਕੇ ਸੱਜਣੋ ਪਿੰਡ ਆ। ਤੇ ਮਸ਼ੀਨ ਆਪਣੀ ਜੀ ਉਹ ਆ ਰਹੀ ਆ ਪਿੱਛੇ ਤੇ ਕਟਰ ਲਾ ਕੇ, ਤੇ ਮਾਂ ਵੀ ਉਤਾਰਨ ਦੀ ਤਾਂ ਲੋੜ ਨਹੀਂ, ਬਾਈ ਕਹਿੰਦਾ ਵੀ ਸਿੱਧਾ ਹੀ ਚੱਲ ਜੂਗਾ ਕੰਮ। ਤੇ ਬਾਈ ਅੱਗੇ ਦਿਖਾਉਂਦੇ ਆ ਤੁਹਾਨੂੰ ਕੀ ਸਿਸਟਮ ਆ।
ਤੇ ਭਾਈ ਆਹ ਦੇਖੋ, ਇੱਧਰ ਨੂੰ ਜਾ ਕੇ ਤੇ ਇੱਕ ਭਾਈ ਮਸ਼ੀਨ ਆਹ ਖੜ੍ਹੀ ਆ, ਇਹਦਾ ਕਟਰ ਵਾਲਾ, ਇਹ ਇੱਥੇ ਦੀ ਲੋਕਲ ਹੀ ਆ ਸ਼ਾਇਦ ਹਨਾ, ਨੇੜੇ ਤੇੜੇ ਦੇ ਪਿੰਡਾਂ ਦੀ ਆ। ਤੇ ਭਾਈ ਇਹਦੇ ਹੁਣ ਆਪਾਂ ਨੇ ਪਿੰਡ ਦੇ ਪਰਲੀ ਸਾਈਡ ਜਾਣਾ ਜੀ ਸੱਜਣੋ ਵੱਢਣ। ਇਹ ਸਾਰਾ ਭਾਈ ਪੱਥਰ ਦਾ ਪਹਾੜ ਆ। ਇੱਥੇ ਉਰੇ ਤਾਂ ਚਲੋ ਕ੍ਰੈਸ਼ਰ ਹੈ ਨਹੀਂ, ਤੇ ਪਰਲੀ ਸਾਈਡ ਉੱਥੇ ਕ੍ਰੈਸ਼ਰ ਲੱਗੇ ਨੇ ਜਿਹੜੇ ਉਹ ਪਰਾਂ ਪਹਾੜ ਨੇ। ਉੱਥੇ ਬਾਈ ਇਹ ਫਿਰ ਟਰੈਕਟਰਾਂ ਨਾਲ ਬੋਰਿੰਗ ਕਰਕੇ ਪੱਥਰ ਦੇ ਵਿੱਚ ਫਿਰ ਬੰਬ ਅੜਾ ਕੇ ਲਾ ਕੇ ਬਾਈ ਫਿਰ ਇਹ ਬਲਾਸਟ ਕਰਦੇ ਨੇ। ਫਿਰ ਉੱਥੋਂ ਜਿਹੜੇ ਬੜੇ ਬੜੇ ਪੱਥਰ ਹੁੰਦੇ ਨੇ ਉਹ ਟਿੱਪਰਾਂ 'ਚ ਭਰ ਕੇ ਬਾਈ ਫਿਰ ਇੱਥੇ ਕ੍ਰੈਸ਼ਰਾਂ 'ਚ ਜਾਂਦਾ ਸਾਰਾ ਮਾਲ, ਉਹਦੀ ਬਜਰੀ ਬਣਦੀ ਆ। ਤੇ ਜੇ ਉੱਧਰ ਨੂੰ ਗੇੜਾ ਲੱਗਿਆ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਸੱਜਣੋ। ਤੇ ਇਹਦੇ ਗਾਹਾਂ ਜਾ ਕੇ ਜੀ ਇੱਥੇ ਆਪਣਾ ਹੁਣ ਤੁਹਾਨੂੰ ਅੱਗੇ ਪਿੰਡ ਦੇ ਦਰਸ਼ਨ ਕਰਾਉਣਾ ਜੀ। ਬਸ ਪਿੰਡ ਨੇੜੇ ਹੀ ਆ, ਜਾਣੀ ਕਿ ਤਕਰੀਬਨ ਜਿੱਥੇ ਉਹ ਮੁੰਡਾ ਮੁੜਿਆ ਉੱਥੇ ਪਿੰਡ ਆ ਸੱਜਣੋ। ਲੋ ਵੀ ਸੱਜਣੋ, ਇਹ ਆ ਗਿਆ ਪਿੰਡ ਹਨਾ ਬਾਈਆਂ ਦਾ, ਰਜੇਸ਼ ਉਹਨਾਂ ਦਾ। ਤੇ ਇਹ ਵਿੱਚੇ ਮਕਾਨ ਆ ਬਾਈ। ਇਹ ਪਿੰਡ ਆ। ਦੇਖੋ ਸੱਜਣੋ, ਵੱਛੀ ਕਿੰਨੀ ਸੋਹਣੀ ਆ ਹਨਾ, ਵਾਈਟ ਕਲਰ ਦੀ। ਤੇ ਇੱਧਰ ਆ ਬਾਈ ਖੜਿਆ। ਹਾਂਜੀ, ਕੀ ਨਾਮ ਆ ਆਪਣਾ?
संदीप वर्मा।
संदीप वर्मा। पढ़ाई कर ली कि चल रहा है अभी काम?
नहीं, अभी चल रहा है, नाइन्थ में हूँ।
अच्छा, अभी नाइन्थ में हो। कहाँ पे पढ़ते हो?
यहीं पास में।
कौन से गाँव में?
पांडोरी।
अच्छा, पंडोरी में पढ़ते हो, ठीक है सज्जना जी। इसके आगे वो क्या नाम है, कौन सा गाँव है इसके आगे? ये सीधा भंडर को भी निकल जाता है ना रोड?
हाँ, सीधा लार रोड।
हाँ हाँ, ओके ओके। इसके आगे कौन सा गाँव पड़ता है?
इसके आगे सुखलियाई।
ਓਕੇ।
सुखलियाई, सोराई और यहाँ के लिए चले जाओ भांडे के लिए तो डायरेक्ट फिर लार रोड पड़ता है।
Okay okay. ਲੋ ਜੀ ਭਾਈ, ਆਪਣੇ ਇਹ ਪਿੰਡ ਦੇ ਵਿੱਚ ਆਪਾਂ ਨੂੰ ਤਕਰੀਬਨ 5-6 ਸਾਲ ਹੋ ਗਏ ਤੇ ਵਧੀਆ ਨਾਈਸ ਲੋਕ ਨੇ ਭਾਈ ਇੱਥੇ ਰਹਿੰਦੇ। ਤੇ ਇਹ ਸਾਹਮਣੇ ਦੇਖੋ ਸੱਜਣੋ, ਇਹਦੇ ਘਰ ਨੇ ਤੇ ਉੱਤੇ ਪਹਾੜ ਆ ਹਨਾ, ਬਿਲਕੁਲ ਪਹਾੜ ਦੇ ਵਿੱਚੋਂ ਵਿੱਚ ਬਾਈ ਪਿੰਡ ਵਸਿਆ ਹੋਇਆ ਇਹ ਬਾਈਆਂ ਦਾ। ਤੇ ਵਧੀਆ ਲੋਕ ਰਹਿੰਦੇ ਨੇ ਯਾਰ ਇੱਥੇ, ਸਾਨੂੰ ਕਾਫੀ ਸਾਲ ਹੋ ਗਏ ਆਉਂਦਿਆਂ ਨੂੰ। ਵਧੀਆ ਵਿਚਾਰੇ ਇੱਜ਼ਤ ਕਰਦੇ ਨੇ ਇੱਥੇ ਦੇ ਲੋਕ। ਬਾਕੀ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਅੱਗੇ ਚਲਾਉਂਦੇ ਹਾਂ ਬਾਈ ਮਸ਼ੀਨ। ਲੋ ਭਾਈ, ਆਪਾਂ ਸਮਾਨ ਲਿਆਏ, ਆਪਣੀ ਇੱਕ ਆ ਬੈਲਟ ਸੀਗੀ ਭਾਈ ਖਰਾਬ, ਇਹ ਤੇ ਬੈਲਟ ਲਿਆਂਦੀ ਆਪਾਂ ਨੇ। ਸਾਡੇ ਆਉਂਦੇ ਨੇ ਭਾਈ ਸਾਡਾ ਰਜੇਸ਼ ਜੀ ਇੱਧਰ ਬੈਠੇ ਨੇ ਧੂਣੀ ਲਾਈ ਤੇ ਸਾਲੀ ਸਾਨੂੰ ਵੀ ਠੰਡ ਲੱਗਣ ਲੱਗ ਗਈ। ਭਾਈ ਬੰਟੀ ਕਹਿੰਦਾ ਸੇਕ ਹੀ ਲੈਂਦੇ ਆ ਸੱਜਣਾ, ਮੈਂ ਚੱਲ ਸੇਕ ਲੈਂਦੇ ਆ ਹਨਾ। ਇੱਧਰ ਆਪਣਾ ਦੂਆ ਚਾਚਾ ਬੈਠਾ, ਇੱਧਰ ਆਪਣਾ ਭਾਈ ਸਾਹਿਬ ਰਜੇਸ਼ ਬੈਠਾ ਤੇ ਇੱਧਰ ਆਪਣਾ ਭਾਈ ਬੰਟੀ ਸਿੰਘ ਜੀ ਬੈਠੇ ਨੇ। ਇੱਧਰ ਬਾਈ ਆਪਾਂ ਜਾਣੀ ਕਿ ਅੱਜ ਕੈਮਰੇ ਤੇ ਆ। ਤੇ ਬਾਈ ਜੀ ਸੱਜਣੋ, ਇੱਥੇ ਆਪਣਾ ਅੱਗ ਸੇਕ ਰਹੇ ਹਾਂ ਤੇ ਬਾਈਆਂ ਨੇ ਪਹਿਲਾਂ ਉਹ ਬਣਾਇਆ ਸੀਗਾ, ਕੀ ਕਹਿੰਦੇ ਹੁੰਦੇ ਆ, ਹੌਲ ਕਹਿੰਦੇ ਇਹਨੂੰ ਉਹ, ਮੂੰਗਫਲੀ ਦਾ, ਤੁਹਾਨੂੰ ਦਿਖਾਉਂਦੇ ਉਹ ਵੀ। ਪਰ ਹੁਣ ਉਹ ਖਾ ਖੂ ਨਿਪਟ ਗਿਆ ਕੰਮ ਮੇਰਾ। ਪਹਿਲਾਂ ਬਾਈ ਜੀ ਫੋਨ ਡਾਊਨ ਸੀ। ਬਾਕੀ ਭਾਈ ਇੱਧਰ ਆਪਣੀ ਉੱਥੇ ਸਾਹਮਣੇ ਖੜੀ ਆ ਗੱਡੀ। ਤੇ ਬਾਕੀ ਆਲਮੋਸਟ ਅੱਜ ਦਾ ਦਿਨ ਪੂਰਾ ਵਧੀਆ ਲੰਘਿਆ। ਤੇ ਭਾਈ ਸਾਹਿਬ ਨੇ ਭਾਈ ਰੋਟੀ ਲਿਆ ਕੇ ਰੱਖੀ ਪਈ ਆ ਕੰਬਾਈਨ ਤੇ, ਆਪਾਂ ਰੋਟੀ ਖਾਂਦੇ ਆ, ਪੂਰੀਆਂ, ਸਬਜ਼ੀ ਆ ਤੇ ਨਾਲ ਰਾਇਤਾ ਸੱਜਣੋ। ਉਹਦਾ ਚਲੋ ਹੁਣ ਰਾਤ ਨੂੰ ਤੁਹਾਨੂੰ ਦਿਖਣਾ ਨਹੀਂ ਹੈਗਾ, ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ ਸਾਰਾ ਵਲੌਗ। ਬਾਕੀ ਭਾਈ ਮਿਲਦੇ ਆ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੱਲ੍ਹ ਨੂੰ ਆਪਾਂ ਮਿਲਾਂਗੇ ਜੀ।